ਪਾਠ ਪੰਜਵਾਂ, ਸੱਜਣ ਠੱਗ। ਉਦੇਸ਼: ਸਿੱਖ ਗੁਰੂ ਸਾਹਿਬਾਨਾਂ ਬਾਰੇ ਜਾਣਕਾਰੀ, ਚੰਗੇ ਕਰਮ ਕਰਨਾ, ਪਰਮਾਤਮਾ ਨੂੰ ਸਦਾ ਯਾਦ ਰੱਖਣਾ ਅਤੇ ਮਨੁੱਖਤਾ ਪ੍ਰਤੀ ਪਿਆਰ। ਗੁਰੂ ਨਾਨਕ ਦੇਵ ਜੀ ਨੇ ਸਮਾਜ ਸੁਧਾਰ ਲਈ ਲੋਕਾਂ ਨੂੰ ਸਿੱਧੇ ਰਸਤੇ ਪਾਉਣ, ਫੋਕੇ ਕਰਮ ਕਾਂਡਾਂ ਵਿੱਚੋਂ ਕੱਢਣ ਲਈ ਚਾਰ ਦਿਸ਼ਾਵਾਂ ਦੀ ਯਾਤਰਾ ਕੀਤੀ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਜਾਂਦਾ ਹੈ। ਗੁਰੂ ਜੀ ਆਪਣੀ ਦੂਸਰੀ ਉਦਾਸੀ ਦੌਰਾਨ ਦੱਖਣ ਦਿਸ਼ਾ ਵਿੱਚ ਮਿੰਟਗੁਮਰੀ ਦੇ ਇਲਾਕੇ ਤਲੰਬਾ ਨਗਰ ਵਿੱਚ ਪਹੁੰਚੇ। ਇੱਥੇ ਇੱਕ ਸ਼ੇਖ ਸੱਜਣ ਰਹਿੰਦਾ ਸੀ। ਸੱਜਣ ਨੇ ਆਉਂਦੇ ਜਾਂਦੇ ਯਾਤਰੀਆਂ ਦੇ ਠਹਿਰਨ ਲਈ ਇੱਕ ਸਰਾਂ ਬਣਾਈ ਹੋਈ ਸੀ। ਸਰਾਂ ਵਿੱਚ ਹਿੰਦੂਆਂ ਲਈ ਮੰਦਰ ਅਤੇ ਮੁਸਲਮਾਨਾਂ ਲਈ ਮਸਜਿਦ ਵੀ ਬਣਾਈ ਹੋਈ ਸੀ। ਉਸ ਸਰਾਂ ਵਿੱਚ ਠਹਿਰੇ ਯਾਤਰੀਆਂ ਦੀ ਖੁਦ ਖਾਤਰਦਾਰੀ ਕਰਦਾ। ਅਸਲ ਵਿੱਚ ਇਹ ਉਸ ਦੀ ਚਾਲ ਸੀ। ਉਹ ਰਾਤ ਠਹਿਰੇ ਯਾਤਰੀਆਂ ਦਾ ਸਾਰਾ ਧਨ ਲੁੱਟ ਲੈਂਦਾ ਸੀ। ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਅੰਦਰ ਹੀ ਦਫਨਾ ਦਿੰਦਾ। ਜਦੋਂ ਗੁਰੂ ਨਾਨਕ ਦੇਵ ਜੀ ਸੱਜਣ ਦੀ ਸਰਾਂ ਵਿੱਚ ਗਏ ਤਾਂ ਉਸ ਸਮੇਂ ਗੁਰੂ ਜੀ ਨੇ ਚਿੱਟਾ ਚੋਲਾ ਪਾਇਆ ਹੋਇਆ ਸੀ। ਮਰਦਾਨਾ ਉਹਨਾਂ ਦੇ ਨਾਲ ਸੀ। ਗੁਰੂ ਜੀ ਦੇ ਚਿਹਰੇ ਦੇ ਅਪਾਰ ਨੂਰ ਨੂੰ ਵੇਖ ਕੇ ਉਸ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਕੋਈ ਅਮੀਰ ਵਿਅਕਤੀ ਹੈ। ਜਦੋਂ ਰਾਤ ਨੂੰ ਗੁਰੂ ਜੀ ਨੇ ਭੋਜਨ ਛਕ ਲਿਆ ਤਾਂ ਉਹਨਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਪੂਰਾ ਮਾਹੌਲ ਰੂਹਾਨੀ ਹੋ ਗਿਆ। ਗੁਰੂ ਜੀ ਦੁਆਰਾ ਕੀਤੇ ਕੀਰਤਨ ਨੂੰ ਸੁਣਨ ਨਾਲ ਸੱਜਣ ਦਾ ਮਨ ਨਿਰਮਲ ਹੋ ਗਿਆ। ਉਸ ਨੂੰ ਅਸੀਮ ਸ਼ਾਂਤੀ ਦੀ ਪ੍ਰਾਪਤੀ ਹੋ ਗਈ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਗੁਰੂ ਜੀ ਤੋਂ ਆਪਣੇ ਸਾਰੇ ਕੁਕਰਮਾਂ ਦੀ ਮਾਫੀ ਮੰਗੀ। ਗੁਰੂ ਜੀ ਨੇ ਉਸ ਨੂੰ ਕਿਰਤ ਕਰਨ, ਵੰਡ ਛਕਣ ਅਤੇ ਨਾਮ ਜਪਣ ਲਈ ਕਿਹਾ। ਗੁਰੂ ਜੀ ਦੇ ਆਦੇਸ਼ ਅਨੁਸਾਰ ਸੱਜਣ ਹੁਣ ਸਰਾਂ ਵਿੱਚ ਠਹਿਰੇ ਯਾਤਰੀਆਂ ਦੀ ਸੇਵਾ ਸੱਚੇ ਮਨ ਨਾਲ ਕਰਦਾ ਅਤੇ ਸਦਾ ਗੁਰੂ ਜੀ ਦੀ ਭਗਤੀ ਵਿੱਚ ਲੀਨ ਰਹਿੰਦਾ। ਕੀ ਸਿੱਖਿਆ? ਪਰਮਾਤਮਾ ਨੂੰ ਯਾਦ ਕਰਨਾ, ਚੰਗੇ ਕਰਮ ਕਰਨਾ, ਮਨੁੱਖਤਾ ਨੂੰ ਪਿਆਰ ਕਰਨਾ।